ਲਓ ਵੀ ਮਿੱਤਰੋ, ਅੱਜ ਆਪਾਂ ਹੋਲੇ ਮਹੱਲੇ ਦੀ ਖੁਸ਼ੀ ਦੇ ਵਿੱਚ ਪਿੰਡ ਬੁਰਜ ਕੇਲਾ 'ਚ ਚਾਹ ਪਕੌੜਿਆਂ ਦਾ ਲੰਗਰ ਲਾਵਾਂਗੇ ਤੇ ਸਮਾਨ ਆ ਗਿਆ ਆ, ਸਟਾਰਟਿੰਗ ਕਰਨ ਲੱਗੇ ਆ। ਸੁੱਖਾ ਵੀ ਆ ਗਿਆ, ਸੁੱਖੇ ਨੇ ਲੇਟ ਕਰਾਇਆ ਸਾਰਾ ਪ੍ਰੋਗਰਾਮ, ਅੱਧਾ ਘੰਟਾ ਹੋ ਗਿਆ।
ਕੰਮਕਾਰ ਵਾਲੇ ਬੰਦੇ ਭਰਾਵਾ, ਟਾਈਮ ਲੱਗ ਹੀ ਜਾਂਦਾ।
ਸ਼ੀਰਾ ਸੈੱਟ ਹੋ ਗਿਆ ਤੇ ਹੁਣ ਆਉਂਦਾ ਨਹੀਂ ਸੇਵਾ ਕਰਨ। ਆ ਗੋਰੀਆਂ ਮੇਮਾ ਝੇਤਾ ਵੀ ਅੱਧਾ ਘੰਟਾ ਲੇਟ ਸੀਗਾ। ਗੱਡੀ ਆ ਗਈ ਸਾਡੀ, ਹੁਣ ਭੱਠੀ ਚੱਕ ਕੇ ਲਿਆਵਾਂਗੇ। ਬਾਕੀ ਜੋ ਜੋ ਵੀਡੀਓ 'ਚ ਦਿਖਾਵਾਂਗੇ ਗਾਂਹ ਜੋ ਵੀ ਹੋਇਆ। ਪਕੌੜਾ ਸੇਵਾ ਕਰਦਾ ਪਾਵਾਂਗੇ, ਇਹਦੇ ਵੱਲੋਂ ਪ੍ਰੋਗਰਾਮ ਆ ਅੱਜ। ਲਓ ਜੀ, ਸਮਾਨ ਤਾਂ ਕੱਲ੍ਹ ਦਾ ਹੀ ਲਿਆ ਕੇ ਰੱਖਿਆ ਆ।
ਹਾਂਜੀ।
ਆਹ ਰੌਲਾ ਜ਼ਿਆਦਾ ਆਹ ਹੀ ਪਾਉਂਦਾ ਹੁੰਦਾ ਉਦਾਂ, ਕਰਨਾ ਕੁਰਨਾ ਨੇ ਕੁਛ ਨਹੀਂ, ਤਾਂ ਗੇੜੇ ਕੱਢਣੇ ਬਸ ਆਲੇ ਦੁਆਲੇ। ਬਸ ਇੱਧਰ ਦੇਖ ਲਿਆ, ਉੱਧਰ ਦੇਖ ਲਿਆ।
ਚੱਲ ਚੱਲ ਚੱਲ, ਸਮਾਨ ਵੀ ਕੱਢ ਲੈ, ਬਲੌਗ ਵੀ ਬਣਾਈ ਚੱਲ।
ਆ ਆ ਆ ਭਿੰਦੇ ਦਾ ਡੈਡੀ ਟੂ ਆ ਇਹ।
ਸਮਾਨ ਦੇ ਪਿਆ ਕਾਕੇ ਦਾ ਇੱਥੇ ਹੈ ਨਹੀਂ, ਉਹ ਕੰਮ ਕਰਨ ਵਾਲਾ ਭੈਣ ਚੋ ਕਰੋ।
ਚਲੋ ਚਲੋ। ਲਓ ਜੀ, ਅੱਗ ਦਾ ਐਕਸਪਰਟ ਬੰਦਾ ਆਪਣੀ ਡਿਊਟੀ ਨਿਭਾਉਂਦਾ ਹੋਇਆ।
ਇਦਾਂ ਕਰ, ਉਸ ਤੋਂ ਬਾਅਦ ਥੋੜੇ ਸਾਹਮਣੇ ਉਹ ਦੁਕਾਨ ਤੋਂ
ਗਰਮ ਤਾਂ ਨਹੀਂ।
ਰੋਲੂ ਭਾਜੀ ਵੀ ਯੋਗਦਾਨ ਪਾਉਂਦਾ ਹੋਇਆ ਵਿੱਚ।
ਦੋ ਪੈਕਟ ਲਿਆ ਫੜ ਕੇ।
ਚੱਲ ਇਧਰ ਗਰਮ ਆ ਗਿਆ।
ਦੋ ਪੈਕਟ। ਆਹੋ।
ਬੱਲੇ ਬੱਲੇ ਬੱਲੇ, ਇਦਾਂ ਹੀ ਹੁੰਦੀ ਆ ਜਿਹੜਾ ਐਕਸਪੀਰੀਅੰਸ ਬੰਦਾ ਹੁੰਦਾ।
ਉੱਪਰ ਚੜ੍ਹ ਕੇ ਆਣਾ।
ਨਹੀਂ ਤੂੰ ਅੱਕਿਆ ਕਾਹਦੇ ਫਿਰਦਾ ਮੈਂ ਜਦੋਂ ਹੁਣ ਦਸ ਵਜੇ ਆ ਕੇ ਹੈ ਹੈ ਦਸ ਵਜੇ ਆ ਕੇ ਹੈ ਤੇ ਆ ਦੇ ਸਲਾਹ ਦੇ ਕੇ ਤੇ ਉਹ ਆਇਆ ਹੀ ਨਹੀਂ ਹਲੇ ਸਲਾਹ ਵਾਲਾ ਵੀ।
ਤੁਸੀਂ ਫਿਰਦੇ ਆ ਦਸ ਵਜੇ ਉੱਠਣ ਵਾਲੇ, ਦਸ ਵਜੇ ਉੱਠਣ ਵਾਲੇ ਕਿਤੇ ਅੱਠ ਵਜੇ ਠਾਲ ਲੈ ਕੇ ਫਿਰਦੇ ਆ। ਦੱਸ
ਇੱਕ ਹੋਰ ਲਿਆਉਣੀ ਪੈਣੀ ਹੈ ਛੋਟਿਆ।
ਲੈ ਲੈ ਲੈ, ਹੁਣ
ਉਹ ਚਾਣੀ ਇੱਕ ਬਹੁਤਾ ਮੋਰੇ ਮੋਰ ਸਾੜੇ ਲਾ ਦੇਣੀ, ਉਹ ਚਾਣੀ ਕਿੱਥੇ ਲਾਉਣੀ ਆ?
ਬਸ ਹੁਣ ਚਾਣੀ ਆ, ਇੱਥੇ ਕਿਹੜਾ ਬਾਹਲੀ ਗਰਮੀ ਆ।
ਸਾਲਾ ਸਾਲਾ ਇੱਥੇ ਕਿਹੜਾ ਯਾਰ ਵਿਆਹ ਰੱਖਿਆ ਕਾਕੇ, ਐਵੇਂ ਭੈਣ ਚੋਦ ਨੂੰ।
ਆਹੋ, ਸਾਰਿਆਂ ਨੂੰ ਪਿੱਛੇ ਆ ਗਏ, ਹੁਣ ਮੂਹਰੇ ਹੋਣ ਨੂੰ ਫਿਰਦਾ। ਲੈ ਲੈ, ਆ ਸਰਪੰਚ ਦੇ ਕੰਮ ਦੇਖ ਲਓ, ਦਿਨੇ ਦਿਨੇ ਚੋਰੀਆਂ ਕਰਦਾ ਇਹ।
ਆ ਵੀ ਪਾ ਦੇ ਵਿੱਚ ਯਾਰ, ਆ ਵੀ ਪਾ ਦੇ ਵਿੱਚ।
ਇਹ ਚੌਂਕੀ ਨਾ
ਵੱਧ ਜਾਣਾ ਇਹ, ਵੱਧ ਜਾਣਾ, ਤੈਨੂੰ ਮੈਂ ਕਹੀ ਜਾਣਾ ਵੱਧ ਜਾਣਾ ਇਹ।
ਬਾਰਾਂ ਕਿੱਲਰ ਨਾ ਕਰਦੇ।
ਲਓ ਜੀ, ਕੰਮ ਹੋ ਗਿਆ ਸ਼ੁਰੂ। ਸਰਪੰਚ ਇੱਧਰ ਆਇਆ ਲੇਟ ਤੇ ਅਜੂ ਆਇਆ ਟਾਈਮ ਤੇ। ਬੰਦਾ ਬਹੁਤ ਪੁਰਾਣਾ ਇਹ।
ਲਓ ਜੀ, ਬੰਦੇ ਲੱਗੇ ਹੋਏ ਆ ਸੇਵਾ ਕਰਨ।
ਤਾਂ ਇਹਨਾਂ ਦੇ ਕੱਟੇ ਆ ਮਾਈਆਂ ਦੇ।
ਪਕੌੜੇ ਹੋ ਗਏ ਆ ਤਿਆਰ ਜੀ।
ਤੁਹਾਡੇ ਰੁਮਾਲ ਕਿੱਥੇ ਆ ਦੋਵਾਂ ਦੇ? ਓਏ।
ਉਹ ਬਣਾਏ ਜਿਹੜੇ ਦਸ ਆ, ਉਹ ਕਿੱਧਰ ਗਏ?
ਬਲੌਗਰ ਸਾਹਿਬ ਆਪ ਵੀ ਲੱਗੇ ਹੋਏ ਆ ਸੇਵਾ ਕਰਨ।
ਮੈਂ ਕਿਹਾ ਸੇਵਾ ਕਰ ਲਈ ਆ ਯਾਰ।
ਲਿਆ ਲਿਆ ਕਰੋ ਵੇ ਇੱਧਰ।
ਐ ਬਈ ਖੜੇ ਪੈਰ ਪ੍ਰੋਗਰਾਮ ਬਣ ਗਿਆ ਹੈਂ।
ਖੜੇ ਖੜੇ।
ਖੜੇ ਪੈਰ ਕੰਮ ਕਰਨਾ ਪਿਆ, ਮਿਕਸ ਵੀ ਚਲਾਉਣੇ ਪਏ।
ਮੈਕਸ ਵੀ ਚਲਾਉਣੇ ਪਏ, ਛੇਤੀ ਹੋ ਗਿਆ ਕੰਮ।
ਆਹ ਸਾਡਾ ਬਲੌਗਰ ਹੈ ਮਾੜਾ ਜਿਹਾ, ਕਿਸੇ ਦੇ ਜਿਹੜਾ ਬੋਂਦਲ ਜਾਂਦਾ ਤੇਰਾ।
ਤੇ ਹੁਣ ਆ ਕਰਾਂਗੇ, ਕਰਕੇ ਘੰਟਾ ਖੰਡ ਹੋਰ ਚਲਾਵਾਂਗੇ। ਸਰਪੰਚ ਨੂੰ ਜਾਂਚ ਨਹੀਂ ਆ ਰਹੀ ਸੀ।
ਇੰਨਾ ਉਹ ਲਾ ਜਾਣਾ ਜਿਹੜਾ ਬੈਠ ਬੈਠ ਜਾਣਾ, ਆਲੂ ਛੋਟੇ ਛੋਟੇ ਆਲੂ ਛੋਟੇ ਛੋਟੇ ਗੋਭੀ।
ਹਾਂ ਹਾਂ, ਬਸ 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 ਬਸ।
ਨਹੀਂ ਨਹੀਂ, ਅੱਜ ਇਹ ਜੇ- ਜਿਹੜਾ ਬਿੰਦਰ ਠੰਡਾ ਅੱਗਾ ਬਿੰਦਰ ਠੰਡਾ ਪਰ।
ਉਹ ਉਹ ਭਰਾਵਾ, ਤੈਨੂੰ ਤੈਨੂੰ ਹੀ ਦੇਣੀ ਆ, ਤੈਨੂੰ ਹੀ ਦੇਣੀ ਆ। ਅੱਗੇ ਦਿੱਤੀ ਨਹੀਂ, ਅੱਗੇ ਦਿੱਤੀ ਨਹੀਂ ਤੈਨੂੰ। ਜਗਾੜ ਤੇ ਪਾਉਣੀ ਆ। ਜਗਾੜ ਕੀ ਹੁੰਦਾ?
ਉਹ ਨਹੀਂ ਮੰਨਦਾ।
ਉਹ ਭਰਾਵਾ, ਪੈਸੇ ਦੇ ਦੇ ਤੂੰ ਦੋ ਸੌ ਰੁਪਿਆ, ਮੱਥਾ ਡਾਮੇ ਦਾ, ਮੱਥਾ ਡਾਮੇ ਦਾ ਭਰਾਵਾ, ਮੱਥਾ ਡਾਮ ਮੈਂ ਜੋ ਦੋ ਸੌ ਦੇ
ਜੇ ਬਿੰਦਰ ਨੂੰ ਦਮ ਮੱਥਾ ਯਾਰ, ਦੋ ਸੌ ਰੁਪਏ ਮਿਲ ਜਾਣਾ।
ਮਾਜੇ ਆਉਣੇ ਆ,
ਦੋ ਸੌ ਦੇ ਮਾਝੇ ਆਉਣੇ ਆ।
ਦੋ ਮਾਜੇ ਹੋਣੇ, ਉਹ ਬ੍ਰੈਡ ਖਾ ਲੈਣੇ ਨੇ ਇੱਥੋਂ, ਦੇ ਦੇ ਦੋ ਸੌ ਰੁਪਿਆ।
ਦੋ ਮਾਜੇ ਆਉਣੇ ਜਾਂ।
ਮੈਂ ਮੈਂ ਕਹਿੰਦਾ ਕਾਲੇ ਨੂੰ ਲੈ ਜਾ ਨਾਲ, ਜੇ ਤਾਂ ਦੀ ਹੈਂਡ ਕੈਸ਼ ਮੰਗੇ ਵੀ ਕੇਲੇ ਖਾਣੇ।
ਆਹੋ, ਉਹ ਦੀਸ਼ਾ ਕਹਿੰਦਾ ਮੈਨੂੰ ਭੁੱਖ ਲੱਗੀ ਆ, ਭੁੱਖ ਨੂੰ ਭੁੱਖ ਲੈ ਟੱਕਰ ਗਈ ਇਦੋਂ। ਉਹ ਉਹ ਕਹਿੰਦਾ ਤੂੰ ਕੇਲੇ ਲੈ, ਉਹ ਕਹਿੰਦਾ ਤੂੰ ਲੈ।
ਉਹ ਨਹੀਂ ਨਹੀਂ, ਗੱਲ ਹੋਈ ਸੀ ਇਦਾਂ।
ਹਾਂ,
ਤੇ ਕਾਲ ਮੰਗੇ ਮੰਗੇ ਨਾਲ ਕੌਣ ਸੀ?
ਮੰਗਿਆ ਦੀਸ਼ਾ।
ਹਾਂ, ਉਹ ਕਹਿੰਦਾ ਆਪਾਂ ਕੇਲੇ ਖਾਈਏ। ਉਹ ਜਾਓ ਜੱਫੀ ਵਾਲਾ ਮੁੱਲ ਲੈ ਗਿਆ ਜਾਂਦੇ ਕਿਤੇ ਉਹ ਉਹ ਮੰਗੇ ਦੇ ਮਨ ਚ ਇਹ ਵੀ ਤੀਸ਼ਾ ਵਾਲਾ ਮੈਂ ਤੀਸ਼ੇ ਦੇ ਮਨ ਚ ਮੰਗੇ ਦਾ। ਉਹ ਮੋਰੇ ਜਾ ਕੇ ਉਹ ਕਹਿੰਦਾ ਲੈ ਲਾ।
ਲਓ ਜੀ, ਕੰਮ ਹੋ ਗਿਆ ਸਮਾਪਤ। ਹਲਵਾਈ ਵੀ ਚੱਲੇ ਆ।
ਉਹ ਰੋਡ ਤੋਂ ਡਰ ਲੱਗਦਾ ਇਹਨੂੰ, ਉਹ ਰੋਡ ਤੋਂ ਰੋਡ ਤੋਂ ਭੱਜੀ ਜਾਣੀ ਇਹਨੂੰ।
ਛੋਟੇ ਚੱਕੋ ਆਏ ਕਿਹੜਾ ਹੁਣ ਵੇੜਦੀ ਹੈ ਧੋ ਕੇ ਦਾ ਵੀ ਪਾਣੀ ਦਾ।
ਤਾਂ ਤੁਸੀਂ ਭਾਂਡੇ ਦਾ ਉੱਧਰ ਉਹਨਾਂ ਕੋਲ।
ਚੱਕ ਦੋ, ਚੱਕ ਦੋ, ਚੱਕ ਦੋ। ਕੀ ਕਰਦਾ ਤੂੰ?
ਇਹਨੂੰ ਫੜੋ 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 ਫੜੋ।
ਆਹ ਦੇਖ ਲਾ, ਬਾਹਰ ਬਾਹਰ ਭੱਜਦੇ ਆ ਵੀ ਆਖਰੀ ਤੇ ਕੰਮ ਨਾ ਪੈ ਜਵੇ ਕੋਈ।
ਆ ਤੋਰਦਾ ਆ ਗਿਆ।
ਆ ਇੱਧਰ ਦੇਖ ਤਾਂ ਲੈ, ਫੋਨ ਦੇ ਵਿੱਚ ਗੁੱਝਿਆ ਆ।
ਬੰਦਾ ਕਿਹੜਾ ਚਾਹੀਦਾ ਨਾਲ?
ਪ੍ਰੋਗਰਾਮ ਸਮਾਪਤੀ ਵੱਲ, ਸਮਾਨ ਸਾਰਾ ਲਾ ਲਿਆ, ਇੱਧਰ ਤੇਲ ਇੱਧਰ ਜਾ ਰਿਹਾ।
ਉਹ ਆਹੋ ਖਾਲੀ ਕਰਕੇ ਪਾਪੇ ਵੀ ਪਾ ਦੋ ਦਿਲ, ਟਰਾਲੀ ਮੂਹਰੇ ਲਾ ਕੇ ਲੈ ਜਾਵਾਂਗੇ। ਉਹ ਦੋ ਕਿਲੋ ਵੀ ਦੇ ਪਕੌੜੇ ਦਾ ਵਿੱਚ ਰੱਖ ਲਵਾਂਗੇ, ਜੇ ਕੋਈ ਪੁੱਛੂਗਾ ਉਹਨੂੰ ਖਵਾਈ ਜਾਵਾਂਗੇ, ਜੇ ਕੋਈ ਨਾ ਪੁੱਛਿਆ ਤੇ ਚੱਲ ਕੇ ਆ ਜੂ।
ਨਾ ਜਾਵੇ ਹੀ ਤੇਜ਼ ਡਿੱਕੇ ਆਵੇ ਹੀ ਨਾ।
ਉਹ ਉਹ ਕਹਿੰਦਾ ਉਦੋਂ ਜਾਣ ਲੱਗੇ ਜਾਣ ਲੱਗੇ ਵੀਰੇ ਦਸ ਕਿਲੋ ਪਕੌੜੇ ਲੈ ਕੇ ਵਿੱਚ ਰੱਖ ਲਵਾਂਗੇ, ਜੇ ਕੋਈ ਪੁੱਛੂਗਾ ਭਾਈ ਲੰਗਰ ਕਿੱਥੇ ਪਕਾਉਣਾ ਭਾਈ ਆਹ ਥੋੜੀ ਜਾਣਾ ਹੋਇਆ।
ਉਹ ਉਹ ਤੋਂ ਬਾਲਟੀ ਬਾਲਟੀ ਭਰ ਕੇ ਲੈ।
ਉਹ ਅਜੂ ਕੂਚੀ ਦੇਈ ਜਾਂਦਾ, ਆਪ ਵੀ ਫੇਰ ਲਾ ਮਾੜੀ ਜਿਹੀ ਕੂਚੀ ਕੂਚੀ ਫੜਾਈ ਜਾਂਦਾ ਉਹਨੂੰ ਵੀ ਬਲੈਤੀ ਇਹਨੇ ਸਾਰਾ।
ਤੇ ਘਰੇ ਘਰੇ ਰੋਜ਼ ਫੇਰਦਾ ਇੱਥੇ ਪਰੇਡ ਹੁੰਦਾ ਫੜਾ ਕੇ ਉਹਨਾਂ ਦੇ।
ਉਹ ਲਾਲ ਪਾ ਉਹ ਆ ਉਹ ਲਾਲ ਪਾਸਪੋਰਟ ਕੱਲਾ ਛੋਟੇ ਨਹੀਂ ਲੈਣਾ ਲੱਗਦਾ। ਉਹੀ ਗੱਲ ਆ, ਮਾੜਾ ਮੋਟਾ ਯੋਗਦਾਨ ਪਾ ਲਵੇ ਬੰਦਾ।
ਹੈਲੋ, ਓਏ ਕਹਿਣਾ ਬਾਬੇ।